ਖਾਓ ਬਈ।
ਆ ਲੈ ਮਾਮੀ, ਖਾਓ ਜਲੇਬੀਆਂ।
ਲੈ ਨੀ ਖਾ ਲੈ।
ਖਾ ਲੈਨੇ ਆ ਪੁੱਤ ਜਲੇਬੀਆਂ।
ਨੀ ਆਪਾਂ ਹੁਣ ਗਿੱਧਾ ਪਾਵਾਂਗੀਆਂ।
ਨੀ ਕੁੜੇ, ਚਾਹ ਦੀ ਘੁੱਟ ਨਹੀਂ ਬਣਾਈ?
ਹੋਰ ਕੁੜੇ?
ਮਾਮੀ, ਚਾਹ ਵੀ ਬਣ ਜੂ, ਪੂਰਾ ਨੱਚ ਤਾਂ ਲਓ।
ਨੀ ਕੁੜੇ, ਨੱਚ ਲੈਨੇ ਆ। ਨੈਣ ਦੀ ਅੱਖ ਵਰਗੀ ਚਾਹ ਤਾਂ ਪਿਆਓ ਛੇਤੀ।
ਨੀ ਤੈਨੂੰ ਕਹਿੰਦੀ ਆ। ਸਾਡੇ ਵਾਲੀਆਂ ਦਾ ਕੀ ਕਰੀਏ?
ਕਰਨਾ ਕੀ ਹੈ ਮਾਮੀ, ਇਹ ਤਾਂ ਹੁਣ ਖਾ ਕੇ ਹੀ ਉੱਠਣਗੀਆਂ।
ਬਸ ਕਰੋ ਨੀ।
ਲੈ ਸੁਣ ਲਾ।
ਆ ਮੇਰੀ ਮਾਂ ਨੂੰ ਹੀ ਦੇਖ ਲੈ।
ਇਹ ਤਾਂ ਖਾਣੋਂ ਨਹੀਂ ਹਟਦੀਆਂ, ਹਿੱਲਿਆ ਵੀ ਨਹੀਂ ਜਾਣਾ।
ਨੀ ਸੋਹਣੀ ਚੱਲ ਤੂੰ ਕਹਿੰਦੀਆਂ ਕੀ ਨੇ।
ਆ ਜਾ ਨੀ ਮਿੰਦੋ, ਲਾਈਏ ਰੌਣਕਾਂ।
ਹਾਂ, ਆਜੋ ਆਜੋ, ਗਿੱਧਾ ਪਾਉਂਦੇ ਆ।
ਉਹ ਤਾਂ ਹੈ ਹੀ।
ਰਾਇਆ ਨੀ ਵੇੜੇ ਅਮੜੀ ਦੇ, ਸਤਿਗੁਰ ਕਾਜ ਰਚਾਇਆ ਨੀ ਵੇੜੇ ਅਮੜੀ ਦੇ, ਦਿਨ ਵੱਡ ਭਾਗੀ ਆਇਆ ਨੀ ਵੇੜੇ ਅਮੜੀ ਦੇ, ਦਿਨ ਸ਼ਗਨਾਂ ਦਾ ਆਇਆ ਨੀ ਵੇੜੇ ਅਮੜੀ ਦੇ। ਵੇੜਾ ਨੀ ਵੇੜਾ ਭਰਿਆ ਸ਼ਗਨਾਂ ਦਾ, ਵੇੜਾ ਨੀ ਵੇੜਾ ਭਰਿਆ ਸ਼ਗਨਾਂ ਦਾ, ਵੇੜਾ ਨੀ।